ਵਾਰਡ ਨੰਬਰ 82 ਦਾ ਤਸਵੀਰਾਂ ਵਿਖਾ ਰਹੇ ਆ ਅਤੇ ਕਾਂਗਰਸ ਦੇ ਉਮੀਦਵਾਰ ਅਜੇ ਕੁਮਾਰ ਪੱਪੂ ਜੀ ਸਾਡੇ ਨਾਲ ਨੇ। ਪੱਪੂ ਜੀ, ਕਿੰਨਾ ਕੁ ਭਰਵਾਂ ਸਵਾਗਤ ਮਿਲ ਰਿਹਾ ਜੀ ਤੁਹਾਨੂੰ ਵਾਰਡ ਵਿੱਚੋਂ?
ਤੁਸੀਂ ਵੇਖ ਹੀ ਰਹੇ ਹੋ ਜੀ, ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਮੈਨੂੰ, ਕਿਉਂਕਿ ਇਸ ਇਲਾਕੇ ਦੇ ਲੋਕ ਬੜੀ ਦੇਰ ਤੋਂ ਕੰਮਾਂ ਤੋਂ ਪਰੇਸ਼ਾਨ ਸੀ। 3 ਸਾਲ ਹੋ ਗਏ ਸਰਕਾਰ ਨੂੰ। ਇਹਨਾਂ ਨੇ ਜਿਹੜੀ ਸਾਡੀ 30 ਕਿਲੋ ਕਣਕ ਸਰਕਾਰ ਦੀ ਚਾਲੂ ਸੀ, ਉਹ 15 ਕਿਲੋ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ, ਉਹ ਲੋਕਾਂ ਨੂੰ ਬੰਦ ਕਰਤੀ। ਇਹ ਬਦਲਾਵ ਇਹ ਸਰਕਾਰ ਨੇ ਕੀਤਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਵੋਟਰਾਂ ਨੂੰ ਖਾਸ ਕਰਕੇ, ਕਿਉਂਕਿ ਵੋਟਰ ਹਮੇਸ਼ਾ ਨੇਤਾ ਚਾਹੁੰਦੇ ਨੇ, ਉਸ ਤੋਂ ਬਾਅਦ 5 ਸਾਲ ਬਾਅਦ ਕੋਈ ਨਾ ਘਰੇ ਨਹੀਂ ਵੜਦਾ, ਨਾ ਲੋਕਾਂ ਦੀ ਸਾਰ ਲੈਂਦਾ ਜਾ ਕੇ, ਕੀ ਕਹਿਣਾ ਚਾਹੋਗੇ?
ਮੇਰੇ ਬਾਰੇ ਇਸ ਇਲਾਕੇ ਦੇ ਸਾਰੇ ਸਾਥੀਆਂ ਨੂੰ ਪਤਾ। ਮੈਂ ਜਦੋਂ ਕੌਂਸਲਰ ਹਾਰ ਵੀ ਗਿਆ ਸੀ, ਉਦੋਂ ਵੀ ਮੈਂ, ਇਹ ਭੈਣਾਂ ਮੇਰੀਆਂ ਖਲੋਤੀਆਂ ਵਾ, ਮੇਰੇ ਭਰਾ ਖਲੋਤੇ ਆ, ਮੈਂ ਹਾਰ ਕੇ ਵੀ ਆਪਣੇ ਇਲਾਕੇ ਦੇ ਕੰਮ ਕਰਵਾਏ ਆ। ਜਿੱਥੇ ਵੀ ਮੈਂ ਜਾਂਦਾ ਵਾਂ, ਲੋਕੀ ਕਹਿੰਦੇ ਤੂੰ ਨਾ ਆ, ਤੇਰੇ ਕੀਤੇ ਕੰਮਾਂ ਨੂੰ ਅਸੀਂ ਤੈਨੂੰ ਵੋਟ ਪਾਵਾਂਗੇ। ਮੈਂ ਇੱਕੋ ਗੱਲ ਕਹਿਣਾ, ਜੇ ਤੇ ਮੈਂ ਕੰਮ ਕੀਤੇ ਆ ਤੇ ਮੈਨੂੰ ਵੋਟਾਂ ਪਾ ਦਿਓ।
ਅਜੇ ਕੁਮਾਰ ਜੀ, ਮੁਕਾਬਲਾ ਤੁਹਾਡਾ ਕਿਹਦੇ ਨਾਲ ਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਕਹਿੰਦੇ ਫਸਵਾ ਸੀਟ ਆ ਤੇ ਮੁਕਾਬਲਾ ਕਿਹਦੇ ਨਾਲ ਆ?
ਵੇਖੋ, ਇਹ ਤੇ ਤੁਸੀਂ ਵੇਖਣਾ, ਇਹ ਫੈਸਲਾ ਲੋਕਾਂ ਨੇ ਕਰਨਾ ਹੈ, ਮੈਂ ਥੋੜ੍ਹੀ ਕੁਝ ਬੋਲ ਸਕਦਾ।
ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, 21 ਤਰੀਕ ਬਾਰੇ ਕੀ ਕਹਿਣਾ ਚਾਹੋਗੇ ਵੋਟਰਾਂ ਨੂੰ?
ਵੋਟਾਂ ਨੂੰ ਮੈਂ ਇਹੋ ਅਪੀਲ ਕਰੂੰਗਾ ਵੀ ਜੋ ਇਹਨਾਂ ਦੇ 3 ਸਾਲ ਦਾ ਕੀਤਾ ਕਰਾਇਆ ਵਾ, ਉਹਦਾ ਜਵਾਬ ਦੇਣ ਦਾ ਟਾਈਮ ਆ ਗਿਆ। ਉਹਦਾ ਜਵਾਬ ਇਹ ਲੋਕਾਂ ਨੇ ਆਪਣੀਆਂ ਵੋਟਾਂ ਨਾਲ ਹੀ ਦੇਣਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਨੇ ਵਾਰਡ ਨੰਬਰ 82 ਤੋਂ ਅਤੇ ਬਹੁਤ ਵੱਧ ਚੜ੍ਹ ਕੇ ਜਿਹੜੇ ਇੱਥੋਂ ਦੇ ਸਮਰਥਕ ਨੇ, ਇਹਨਾਂ ਵੱਲੋਂ ਸਮਰਥਨ ਕੀਤਾ ਜਾ ਰਿਹਾ। ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਹਾਂਜੀ।
ਅਸੀਂ ਇਹੋ ਚਾਹੁੰਦੇ ਹਾਂ ਵੀ ਸਾਡੇ ਗਰੀਬਾਂ ਦੀ ਮਦਦ ਹੋਣੀ ਚਾਹੀਦੀ ਆ, ਕੋਈ ਵੀ ਸਰਕਾਰ ਆਵੇ। ਇਹ ਸਰਕਾਰ ਆਈ, ਇਹਨਾਂ ਨੇ 5 ਕਿਲੋ ਕਣਕ ਕਰਤੀ ਹੈ, 40 ਰੁਪਏ ਆਟਾ ਕਰਤਾ, 45 ਰੁਪਏ ਖੰਡ ਕਰਤੀ। ਅਸੀਂ ਪੱਪੂ ਭਾਜੀ ਨੂੰ ਆਹਨੇ ਆ ਵੀ ਇਹ ਆਵੇ, ਸਾਡੇ ਗਰੀਬਾਂ ਦਾ ਕੁਛ ਨਾ ਕੁਛ ਸੋਚੂਗਾ। ਅੱਗੇ ਵੀ ਸੋਚਦਾ, ਗਾਂਹ ਵੀ ਸੋਚੂਗਾ।
ਲੱਗਦਾ ਪੱਪੂ ਭਾਈ ਦੇ ਬਣਨ ਦੇ ਨਾਲ ਤੁਹਾਡਾ ਜਿਹੜਾ ਇਲਾਕੇ ਦਾ ਵਿਕਾਸ ਹੋਊਗਾ, ਜਿਹੜੇ ਤੁਹਾਡੇ ਪਿੰਡ ਕੰਮ ਦੇ ਰਹਿੰਦੇ ਨੇ ਇਲਾਕੇ ਦੇ, ਉਹ ਪਹਿਲ ਦੀ ਆਧਾਰ ਤੇ ਕੀਤੇ ਜਾਣਗੇ?
ਉਹ ਕਰਾਊਗਾ ਪੱਪੂ ਭਾਜੀ ਸਾਡੇ। ਅਸੀਂ ਇਹਦੇ ਨਾਲ ਆ, ਅਸੀਂ ਇੱਕ ਇੱਕ ਵੋਟ ਪਾ ਕੇ ਇਹਨੂੰ ਜਿਤਾਵਾਂਗੇ, ਪੱਪੂ ਭਾਜੀ ਕੋਲ ਕੰਮ ਕਰਾਵਾਂਗੇ, ਅਸੀਂ ਸਾਥ ਇਹਨੂੰ ਦਾਂਗੇ। ਆ ਇੱਧਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਬੀਬੀਆਂ ਵਿੱਚ ਭਾਰੀ ਇਕੱਠ ਆ ਅਤੇ ਬੀਬੀਆਂ ਖਾਸ ਕਰਕੇ ਜਿਹੜਾ ਵੀ ਪੱਪੂ ਭਾਈ ਦੇ ਨਾਲ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਸਾਨੂੰ ਪੱਪੂ ਭਾਜੀ ਨੇ ਸਾਡੇ ਕੰਮ ਕੀਤੇ, ਗਲੀਆਂ ਬਣਾਈਆਂ, ਟੂਪਾਂ ਲਾਈਆਂ, ਕੰਮ ਕੀਤੇ ਸਾਡੇ। ਕਿਰਪਾ ਪੱਪੂ ਭਾਜੀ ਬਣਨਾ ਚਾਹੀਦਾ ਜੀ।
ਪੱਪੂ ਭਾਜੀ, ਬੜੇ ਕੰਮ ਗਿਣਾਤੇ ਬੀਬੀਆਂ ਨੇ, ਮੈਨੂੰ ਲੱਗਦਾ ਤੁਸੀਂ ਪਹਿਲਾਂ ਹੀ ਕੌਂਸਲਰ ਬਣ ਚੁੱਕੇ ਹੋ।
ਠੀਕ ਇਹ ਜੀ, ਲੋਕਾਂ ਦਾ ਆਸ਼ੀਰਵਾਦ ਵਾ, ਲੋਕਾਂ ਦਾ ਪਿਆਰ ਵਾ, ਫਤਵਾ ਇਹਨਾਂ ਦੇ ਦਿੱਤਾ ਵਾ, ਸਿਰਫ ਮੋਹਰ ਲੱਗਣੀ ਬਾਕੀ ਆ।
ਹਾਂਜੀ ਸਰਪੰਚ ਸਾਹਿਬ, ਜਸਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ? ਬੜਾ ਇਕੱਠ ਹੈ ਜੀ, ਬੜਾ ਪਿਆਰ ਦਿੱਤਾ ਜਾ ਰਿਹਾ।
ਬੜਾ ਵੱਡਾ ਉਤਸ਼ਾਹ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ ਤੇ ਅਜੇ ਕੁਮਾਰ ਪੱਪੂ ਜੀ ਬੜੀ ਲੀਡ ਨਾਲ ਜਿੱਤਣਗੇ, ਕਿਉਂਕਿ ਇਹਨਾਂ ਨੇ ਬੜੇ ਕਾਰਜ ਇੱਥੇ ਅੱਜ 20 ਸਾਲ ਦੀ ਇਹਨਾਂ ਦੀ ਮਿਹਨਤ ਆ, ਉਹ ਬੋਲ ਰਹੀ ਹੈ, ਸਾਰੀ ਦੁਨੀਆ ਤੁਹਾਨੂੰ ਦੱਸ ਰਹੀ ਹੈ ਜੀ, ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਜੀ।
ਮਤਲਬ ਕਹਿੰਦੇ ਵੀ ਕੌਂਸਲਰ ਬਣ ਗਿਆ, ਸਿਰਫ ਮੋਹਰ ਰਹਿ ਗਈ ਲਿਆਉਣ ਵਾਲੀ।
ਬਿਲਕੁਲ, ਬਿਲਕੁਲ ਠੀਕ ਹੈ ਜੀ, ਦਰੁਸਤ ਹੈ ਜੀ, ਜੋ ਪੱਪੂ ਭਾਜੀ ਨੇ ਦੱਸਿਆ ਬਿਲਕੁਲ ਠੀਕ ਦੱਸਿਆ ਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਅਸੀਂ ਦੇਖਿਆ ਵੀ ਕਈ ਵਾਰੀ ਵੋਟਰਾਂ ਨੂੰ ਬੜੇ ਲਾਲਚ ਦਿੱਤੇ ਜਾਂਦੇ ਨੇ, ਚਾਹੇ ਉਹ ਪੈਸੇ ਦੇ ਆ, ਚਾਹੇ ਹਰ ਇੱਕ ਚੀਜ਼ ਦੇ ਆ। ਵੋਟਰਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ 5 ਸਾਲ ਬਾਅਦ ਜਿਹੜੀ ਉਹ ਕੌਂਸਲ ਦੀ ਸਟੇਟ ਆਉਂਦੀ ਆ ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੋ, ਕੀ ਕਹਿਣਾ ਚਾਹੋਗੇ?
ਜੀ, ਵੋਟਰ ਬਹੁਤ ਸੂਝਵਾਨ ਨੇ, ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ, ਹੁਣ ਵੋਟਰ ਸਾਡੇ ਨਾਲੋਂ ਜ਼ਿਆਦਾ ਸਿਆਣੇ ਨੇ।
ਤੇ ਉਹਨਾਂ ਨੂੰ ਪਤਾ ਵਾ ਵੀ ਕਿਹੜੀ ਆਪਣੀ ਵੋਟ ਦਾ ਇਸਤੇਮਾਲ ਕਿਤਨਾ ਕਰਨਾ। ਤੇ ਮੈਂ ਅਪੀਲ ਇਹੋ ਕਰੂੰਗਾ ਜੀ ਵੀ ਆਪਣਾ ਸਹੀ ਉਮੀਦਵਾਰ ਚੁਣੋ ਤੇ ਕਾਂਗਰਸ ਪਾਰਟੀ ਨੂੰ ਆਪਣਾ ਜੇਤੂ ਕਰੋ ਜੀ। ਧੰਨਵਾਦ
ਜੀ। ਬਿਲਕੁਲ ਬਿਲਕੁਲ। ਹਾਂਜੀ ਸਵਰਨ ਸਿੰਘ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬੜਾ ਸਾਥ ਹੈ ਯਾਰ, ਕੀ ਕਹਿਣਾ ਚਾਹੋਗੇ?
ਬੋਲਿਆ ਨਹੀਂ ਜੀ।
ਕੁਝ ਬੋਲ
ਬੋਲਣਾ ਬੋਲ ਦਿਓ ਭਾਈ।
ਮੇਰੇ ਵੀਰ ਪੱਪੂ ਦੇ, ਹੈਲੋ, ਅਸੀਂ ਸਾਰਾ ਇਲਾਕਾ ਪੱਪੂ ਭਾਈ ਦੇ ਨਾਲ ਆ ਤੇ ਇਹਨਾਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ ਜੀ। ਹਾਂਜੀ।
ਕੀ ਲੱਗਦਾ ਵੀ ਪੱਪੂ ਭਾਈ ਤੁਹਾਡੇ ਨਾਲ ਤੁਹਾਡੇ ਦੁੱਖ ਵਿੱਚ ਹਰ ਭਾਈਵਾਲ ਨੇ, ਹਰ ਸਮੇਂ ਤੁਹਾਡੇ ਨਾਲ ਮਿਲਦੇ ਮੁਲਾਕਾਤ ਕਰਦੇ ਨੇ?
ਹਾਂਜੀ ਹਾਂਜੀ, ਮਿਲਦੇ ਜੀ, ਮਿਲਦੇ ਜੀ, ਮਿਲਦੇ ਆ। ਹਾਂ ਹਾਂ, ਹਰ ਵੇਲੇ ਨਾਲ।
ਤੇ ਵੋਟਰਾਂ ਨੂੰ ਖਾਸ ਕਰਕੇ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਕਈ ਵਾਰੀ ਵੋਟਰ ਜਿਹੜੇ ਨੇ ਉਹ ਨਹੀਂ ਪਤਾ ਲੱਗਦਾ ਵੋਟਰਾਂ ਨੂੰ, ਕੀ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ 21 ਤਰੀਕ ਬਾਰੇ?
ਇਹੋ ਕਵਾਂਗੇ ਵੀ ਵੱਧ ਤੋਂ ਵੱਧ ਪੱਪੂ ਭਾਈ ਨੂੰ ਜਿਤਾਓ ਜੀ। ਹਾਂਜੀ ਹਾਂਜੀ, ਪੰਜੇ ਵੋਟਾਂ ਪਾਓ ਜੀ।
ਅੱਛਾ ਜੀ, ਮੈਂ ਤੇ ਇਹ ਜਾਣਨਾ ਚਾਹੁੰਦਾ, ਪਿਛਲੇ ਸਾਡੇ ਸਾਰੇ ਬਜ਼ੁਰਗ ਸਿਆਣੇ ਸਾਡੇ ਤੋਂ ਵੱਡੇ, ਇੱਕ ਮਿੰਟ ਛੱਡਿਓ, ਤੇ ਸਾਰੇ ਸਾਡੇ ਵੱਡੇ ਬਜ਼ੁਰਗਾਂ ਨੂੰ ਵੀ ਪਤਾ ਵੀ ਸਭ ਤੋਂ ਰਾਜ ਜ਼ਿਆਦਾ ਕਾਂਗਰਸ ਨੇ ਕੀਤਾ ਹੈਗਾ। ਸਭ ਤੋਂ ਜ਼ਿਆਦਾ ਰਾਜ 35 ਸਾਲ 40 ਸਾਲ ਤੋਂ ਜ਼ਿਆਦਾ ਰਾਜ ਕਾਂਗਰਸ ਨੇ ਕੀਤਾ ਵਾ। ਤੇ ਸਾਡਾ ਹੱਕ ਵੀ ਬਣਦਾ ਵੀ ਆਪਾਂ ਇੱਕ ਇੱਕ ਤੇ ਕੀਮਤੀ ਟਾਈਮ ਜਿਹੜਾ ਇਹਨਾਂ ਨੂੰ ਦਈਏ ਤੇ ਇਹਨਾਂ ਨੂੰ ਛੋਟੇ ਵੱਡੇ ਸਾਡੇ ਜਿਹੜੀ ਕਿ 18 ਸਾਲਾਂ ਤੋਂ ਉੱਤੇ ਜਿਹੜੀ ਵੋਟ ਜਿਹੜੀ ਜੋ ਵੀ ਹੈ ਇਹਨਾਂ ਨੂੰ ਦਈਏ ਤੇ ਇਹਨੂੰ ਜਿਤਾਈਏ ਤੇ ਆਪਣਾ ਸੁਧਾਰ ਕਢਾਈਏ ਜੋ ਵੀ ਰਹਿ ਗਿਆ ਵਾਧਾ ਘਾਟਾ। ਤੇ ਬਾਕੀ ਜਿਹੜੀ ਕਾਂਗਰਸ ਆ, ਕਾਂਗਰਸ ਦੇ ਉੱਤੇ ਕੋਈ ਵੀ ਨਹੀਂ ਹੋ ਸਕਦਾ, ਨਾ ਹੋਣਾ ਹੀ ਜੇ।
ਕੀ ਲੱਗਦਾ ਪੱਪੂ ਭਾਜੀ ਕਿ ਮੇਅਰ ਵੀ ਲੱਗਦਾ ਫਿਰ ਕਾਂਗਰਸ ਦਾ ਬਣੂ ਕੀ?
ਇਹ ਮੇਰੇ ਇਹ
ਬਣ ਗਿਆ ਜੀ,
ਇਹ
ਫੇਰ ਵੀ ਕਾਂਗਰਸ ਦਾ ਬਣੂਗਾ। ਇਹ ਬਣਾਉਣਾ ਇਹਨਾਂ, ਅਸੀਂ ਇਹਨਾਂ ਦੇ ਨਾਲ ਆ, ਇਹਨਾਂ ਨੂੰ ਸਾਡੀ ਵੋਟ ਸਾਰੀ ਤੁਹਾਡੇ ਕੋਲ ਆ।
ਬੇਨਤੀ ਆ, ਆ ਗਲੀ ਸਾਡੀ ਬਣ ਗਈ ਦੀ ਵੋਟਾਂ ਜਿੱਧਰ
ਸਾਰੇ ਸਾਰਾ ਕੁਝ ਹੋਇਆ ਭਾਜੀ, ਗਲੀ ਦੀ ਛੱਡ ਕੇ ਸਾਰੇ ਮਕਾਨ ਵੀ, ਬਾਲਿਆਂ ਦੀ ਛੱਤਾਂ, ਸਭ ਕੁਝ ਉਹਨਾਂ ਸਹੂਲਤਾਂ ਦੇਣੀਆਂ ਸਾਨੂੰ, ਸਭ ਕੁਝ ਕਰਨਾ ਉਹਨਾਂ ਨੇ।
ਵੇਖੋ, ਜਿਹੜੀ ਤੁਸੀਂ ਮੈਨੂੰ ਗੱਲ ਪੁੱਛੀ ਆ ਭਈ ਮੇਅਰ ਕਿਹਦਾ ਬਣੂਗਾ, ਤੁਸੀਂ ਜ਼ਿਆਦਾ ਸਰਵੇ ਕਰਦੇ ਤੇ ਮੇਰੇ ਤੋਂ ਜ਼ਿਆਦਾ ਸਰਵੇ ਦਾ ਤੁਹਾਨੂੰ ਪਤਾ।
ਹਾਂਜੀ,
ਵਾਹ ਜੀ ਵਾਹ, ਧੰਨਵਾਦ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੱਕ ਤਰਫਾ ਜਿੱਤਿਆ ਅਤੇ ਪੱਪੂ ਭਾਈ ਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਅਜੇ ਕੁਮਾਰ ਪੱਪੂ, ਤੁਸੀਂ ਦੇਖ ਸਕਦੇ ਹੋ ਵੀ ਵੱਡੀ ਤਾਦਾਦ ਵਿੱਚ ਪੱਪੂ ਭਾਈ ਦੇ ਨਾਲ ਨੇ। ਹਰ ਇੱਕ ਬੰਦੇ ਵੋਟਰਾਂ ਦਾ ਸਮਰਥਨ ਆ, ਲੋਕਾਂ ਦਾ ਵੱਡਾ ਇਕੱਠ ਆ ਅਤੇ ਲੋਕਾਂ ਦਾ ਕਹਿਣਾ ਵੀ ਅਜੇ ਕੁਮਾਰ ਪੱਪੂ ਜਿੱਤ ਚੁੱਕੇ ਨੇ, ਇੱਕ ਤਰਫਾ ਜਿੱਤ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਵਾਰਡ ਨੰਬਰ 82 ਦੇ ਆ, ਪੰਜੇ ਵਾਲਾ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ, ਪੰਜੇ ਵਾਲਾ ਜਿੱਤੇਗਾ।
ਤੁਸੀਂ ਦੇਖ ਸਕਦੇ ਹੋ ਵੀ ਵੋਟਰਾਂ ਨੇ ਜਿਹੜੇ ਕੀ ਸਮਰਥਨ ਆ, ਤੁਹਾਨੂੰ ਕੱਲੀ ਕੱਲੀ ਤਸਵੀਰ ਸਾਂਝੀ ਕੀਤੀ ਆ ਅਤੇ ਲੋਕਾਂ ਦਾ ਕਹਿਣਾ ਵੀ ਅਜੇ ਕੁਮਾਰ ਪੱਪੂ ਜਿੱਤੇਗਾ ਅਤੇ ਪੱਪੂ ਜਿਹੜਾ ਵਾ ਸਾਡੇ ਇਲਾਕੇ ਦਾ ਰਹਿਣ ਵਾਲਾ।
ਬੱਲੇ ਬੱਲੇ।
ਪੱਪੂ ਤੇਰੀ ਸੋਚ ਤੇ ਵੋਟ ਪਾਵਾਂਗੇ ਠੋਕ ਕੇ। ਪੱਪੂ ਤੇਰੀ ਸੋਚ ਤੇ ਮੋਹਰ ਲਾਵਾਂਗੇ ਠੋਕ ਕੇ। ਅਜੇ ਕੁਮਾਰ ਪੱਪੂ ਜੀ ਜਿੰਦਾਬਾਦ। ਅਜੇ ਕੁਮਾਰ।
ਕੀ ਮਾਤਾ ਜੀ, ਲੱਗਦਾ ਪੱਪੂ ਬਣਨ ਦੇ ਨਾਲ ਤੁਹਾਡੇ ਇਲਾਕੇ ਦੇ ਕੰਮ ਜਿਹੜੇ ਨੇ ਉਹ ਹੋਣਗੇ?
ਸਾਡੇ ਇਲਾਕੇ 'ਚ ਕੰਮ ਬਹੁਤ ਸੋਹਣੇ ਅੱਗੇ ਵੀ ਕੀਤੇ ਆ ਤੇ ਹੁਣ ਵੀ ਕਰਨੇ ਉਹਨਾਂ ਨੇ। ਕੋਠਾ ਨਹੀਂ ਛੱਤਿਆ, ਕੋਠਾ ਵੀ ਛੱਤ ਕੇ ਦਿੱਤਾ ਹੈ। ਸਾਰੇ ਕੰਮ ਕੀਤੇ, ਇੱਕ ਇੱਕ ਵੋਟ ਪਾ ਕੇ ਸੰਗਤ ਸਾਰੀ ਜਿਤਾਵੇ ਪੱਪੂ ਨੂੰ।
ਕੀ ਲੱਗਦਾ ਵੀ ਪੱਪੂ ਦੀ ਹਮੇਸ਼ਾ ਜਿੱਤ ਹੋ ਗਈ ਲੱਗਦਾ?
ਹਾਂਜੀ, ਹਾਂਜੀ, ਹਾਂਜੀ ਜੀ।
ਕੀ ਲੱਗਦਾ ਹੁਣ ਕੌਂਸਲ ਬਣ ਜਾਊਗਾ ਪੱਪੂ?
ਹਾਂ, ਕੌਂਸਲ ਬਣ ਜਾਏਗਾ ਜੀ।
ਰਾਤ ਜਾਈਏ, ਦਿਨ ਜਾਈਏ, ਸਾਡੀ ਹੈਲਪ ਕਰਦੇ ਆ, ਮਦਦ ਕਰਦੇ ਆ, ਬਾਂਹ ਫੜਦੇ ਔਖੇ ਸੌਖੇ ਵੇਲੇ। ਜਦੋਂ ਵੀ ਜਾਈਏ ਜਾ ਕੇ ਤੇ ਬਾਂਹ ਫੜਦੇ ਸਾਡੀ।
ਹਰ ਇੱਕ ਦੀ ਫੜਦਾ, ਗਰੀਬ ਦੀ, ਹਰ ਇੱਕ ਦੀ, ਗਰੀਬ ਦੀ, ਅਮੀਰ ਦੀ, ਹਰ ਇੱਕ ਦੇ ਘਰ ਜੋ ਨੇ ਕਦੀ ਨਹੀਂ ਕਿਸੇ ਨੂੰ ਖਾਲੀ ਮੋੜਿਆ। ਹਰ ਇੱਕ ਦੀ। ਪੱਪੂ ਨਾਲ ਦਾ ਬੰਦਾ ਨਹੀਂ ਕੋਈ ਵੀ ਹੈਗਾ ਦੁਨੀਆ ਤੇ, ਤੇ ਨਾ ਹੋਊਗਾ।
ਕੀ ਲੱਗਦਾ ਵੀ ਵੱਡੀ ਲੀਡ ਨਾਲ ਜਿਤਾਓਗੇ ਪੱਪੂ ਨੂੰ, ਅਜੇ ਕੁਮਾਰ ਪੱਪੂ ਨੂੰ?
ਜਿੱਤ ਗਿਆ ਕਿ ਜਿੱਤਣਾ ਕੀ, ਜਿੱਤ ਗਿਆ, ਜਿੱਤ ਗਿਆ ਜੀ ਸਾਡਾ ਪੱਪੂ ਭਾਜੀ ਜਿੱਤ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਹੁਣ ਲੋਕਾਂ ਦਾ ਕਹਿਣਾ ਵੀ ਫਤਵਾ ਜਿਹੜਾ ਲੋਕਾਂ ਨੇ ਦੇ ਦਿੱਤਾ ਗਿਆ ਵੋਟਰਾਂ ਨੇ, ਕਿਉਂਕਿ ਵੋਟਰਾਂ ਬਹੁਤ ਸਿਆਣੇ ਨੇ। ਵੋਟਰਾਂ ਜਨਤਾ ਜਿਹੜੀ ਜਨਾਰਦਨ ਹੁੰਦੀ ਆ, ਜਨਤਾ ਦੀ ਕਚਹਿਰੀ ਵਿੱਚ ਪਹੁੰਚੇ ਆ, ਇਹਨਾਂ ਨੇ ਸਰਕਾਰ ਬਣਾਉਣੀ ਹੁੰਦੀ ਆ, ਇਹਨਾਂ ਹੀ ਸਰਕਾਰ ਸੁੱਟਣੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਵੱਡੀ ਤਾਦਾਦ ਵਿੱਚ, ਇਹਨਾਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਹੁਣ ਲੱਗਦਾ ਵੀ ਕੌਂਸਲ ਜਿਹੜੇ ਨੇ ਅਜੇ ਕੁਮਾਰ ਪੱਪੂ ਨੂੰ ਬਣਾਉਣਗੇ, ਕਿਉਂਕਿ ਬੀਬੀਆਂ ਦਾ ਵੱਡਾ ਇਕੱਠ ਜਿਹੜਾ ਵਾ ਸਾਰਾ ਤੁਸੀਂ ਦੇਖ ਸਕਦੇ ਹੋ, ਭੈਣਾਂ ਤੇ ਮਾਤਾਵਾਂ ਸਾਡੀਆਂ ਪਹੁੰਚੀਆਂ ਨੇ। ਇਹਨਾਂ ਕਿਹਾ ਵੀ ਅਜੇ ਕੁਮਾਰ ਪੱਪੂ ਜਿਹੜੇ ਨੇ ਉਹ ਕੌਂਸਲ ਬਣ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਬੜਾ ਵੱਡਾ ਇਕੱਠ ਤੇ ਵੱਡਾ ਭਰਵਾਂ ਪਿਆਰ ਮਿਲ ਰਿਹਾ ਵਾ ਅਜੇ ਕੁਮਾਰ ਪੱਪੂ ਨੂੰ, ਜਿਹੜੇ ਕਿ ਕਾਂਗਰਸ ਦੇ ਕੌਂਸਲ ਬਣਨ ਜਾ ਰਹੇ ਨੇ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਅਪੀਲ ਆ?
ਮੇਰੀ ਅਪੀਲ ਇਹੀ ਹੈ ਕਿ ਅਸੀਂ ਅਜੇ ਕੁਮਾਰ ਪੱਪੂ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਰਹੇ ਹਾਂ, ਵਾਰਡ ਨੰਬਰ 82 ਤੋਂ, ਪਿੰਡ ਕਾਲੇ ਘਨੂਪੁਰ ਤੋਂ ਜੀ। ਸਾਨੂੰ ਇੰਨਾ ਮਾਣ ਆ ਕਿ ਜੇ ਅਸੀਂ ਹਾਰ ਕੇ ਵੀ ਇਹਨਾਂ ਕੋਲ ਇੰਨੇ ਕੰਮ ਕਰਵਾ ਚੁੱਕੇ ਹਾਂ ਤੇ ਮਤਲਬ ਕੱਲ੍ਹ ਨੂੰ ਸਾਡੇ ਕੌਂਸਲਰ ਬਣ ਗਏ, ਹੋਰ ਵੀ ਕੰਮ ਅਸੀਂ ਜਿਹੜੇ ਰਹਿੰਦੇ ਖੂੰਹਦੇ ਉਹ ਵੀ ਕਰਾਵਾਂਗੇ। ਸਭ ਤੋਂ ਵੱਡੀ ਗੱਲ ਕਿ ਸਾਡੀ ਵਾਰਡ ਨੰਬਰ 82 ਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਣ ਵਾਲੇ ਸੀ। ਤਕਰੀਬਨ ਇਹਨਾਂ ਹਾਰ ਕੇ ਵੀ ਇੰਨੇ ਕੁ ਕੰਮ ਕੀਤੇ ਆ ਕਿ ਅੱਜ ਵੀ ਕੋਈ ਇਹਦੇ ਘਰ ਜਾ ਕੇ ਕਹਿੰਦਾ ਨਾ ਕਿ ਭਾਜੀ ਸਾਡਾ ਆਹ ਕੰਮ ਅੜ ਰਿਹਾ ਵਾ, ਤੇ ਸਭ ਤੋਂ ਪਹਿਲਾਂ ਨਾਲ ਲੈ ਕੇ ਜਾਂਦੇ ਆ ਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਵੀ ਭਾਵੇਂ ਬੀਬੀਆਂ ਨੇ ਫਤਵਾ ਦੇ ਦਿੱਤਾ ਵਾ, ਬੀਬੀਆਂ ਕਹਿੰਦੇ ਵੀ ਵੋਟਾਂ ਜਿਹੜੀਆਂ ਐਤਕੀ ਮੋਹਰ ਜਿਹੜੀ ਆ ਕੀ ਕਹਿੰਦੇ ਪੰਜੇ ਤੇ ਲੱਗਣੀ ਆ, ਤੇ ਕਹਿੰਦੇ ਆ ਕਿ ਹਰ ਬੰਨੇ ਪੰਜਾ ਪੰਜਾ ਹੋ ਜਾਣੀ ਆ, ਪਰ ਤੁਹਾਡਾ ਕੀ ਕਹਿਣਾ ਬੀਬੀਆਂ ਨੂੰ ਖਾਸ ਕਰਕੇ?
ਮੇਰਾ ਇਹੀ ਆ ਜੀ, ਸਾਰਿਆਂ ਨੂੰ ਪਤਾ ਵਾ ਕਿ ਤਕਰੀਬਨ ਜੋ ਪਹਿਲਾਂ ਨਸ਼ਿਆਂ ਦੇ ਖਿਲਾਫ ਵੇਖੋ ਹੁਣ ਇੰਨੀ ਸਰਕਾਰ ਦੇ ਖਿਲਾਫ ਇਹਨਾਂ ਨੇ ਸਹੁੰ ਚੁੱਕੀ ਸੀ ਕਿ ਨਸ਼ਾ ਬਹੁਤ ਜ਼ਿਆਦਾ ਸੀ, ਠੀਕ ਹੈ। ਤਕਰੀਬਨ ਹੁਣ ਕੋਈ ਵੀ ਇੰਨਾ ਜ਼ਿਆਦਾ ਦੇਖੋ ਕਿ ਹਰ ਘਰ 'ਚ ਨਸ਼ਾ ਵੜਿਆ, ਹਰ ਘਰ 'ਚ ਨਸ਼ਾ। ਮੈਂ ਚਾਹੁੰਦਾ ਕਿ ਜੇ ਉਹ ਇਹਨਾਂ ਦੀ ਸਰਕਾਰ ਬਣ ਜਾਂਦੀ ਆ, 2027 'ਚ ਵੀ ਇਲੈਕਸ਼ਨ ਇਹਨਾਂ ਦੀ ਹੋਣੀ ਆ, ਜਿਹੜੀ ਸਰਕਾਰ ਬਣਦੀ ਆ, ਤੇ ਮੈਂ ਚਾਹੁੰਦਾ ਸਾਡੇ ਜਿਹੜਾ ਅੰਮ੍ਰਿਤਸਰ ਵਿੱਚ ਜਾਂ ਇੰਡੀਆ ਦੇ ਵਿੱਚ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਖਤਮ ਹੋ ਜਾਵੇ। ਮੇਰੇ ਇਹਦੇ ਨਾਲ ਹੀ ਅਪੀਲ ਦੇ ਨਾਲ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਵਾਰਡ ਨੰਬਰ 82 ਦੀਆਂ, ਜਿੱਥੇ ਅਜੇ ਕੁਮਾਰ ਪੱਪੂ ਕਾਂਗਰਸ ਤੋਂ ਜਿਹੜੇ ਕਿ ਟਿਕਟ ਲੈ ਕੇ ਜਿਹੜੇ ਕਿ ਮੈਦਾਨ ਵਿੱਚ ਉਤਰੇ ਨੇ ਅਤੇ ਲੋਕਾਂ ਨੇ ਫਤਵਾ ਦੇ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ ਐਡਾ ਵੱਡਾ ਇਕੱਠ ਕਹਿ ਸਕਦਾ, ਐਡਾ ਵੱਡੀ ਜਿਹੜੀ ਰੈਲੀ ਕੀਤੀ ਗਈ ਅੱਜ ਡੋਰ ਟੂ ਡੋਰ ਕੀਤਾ ਗਿਆ, ਬੀਬੀਆਂ ਦਾ ਬੜਾ ਇਕੱਠ ਸੀ ਤੇ ਖਾਸ ਕਰਕੇ ਹਰ ਕਿਸੇ ਦਾ ਇਹੋ ਕਹਿਣਾ ਵੀ ਅਜੇ ਕੁਮਾਰ ਪੱਪੂ ਜਿੱਤ ਗਏ ਨੇ ਅਤੇ ਆ ਬਸ ਮੋਹਰ ਲਿਆਉਣ ਵਾਲੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਇਲਾਕੇ ਦੇ ਲੋਕ ਨੇ ਕਿੰਨਾ ਪਿਆਰ ਦੇ ਰਹੇ ਅਜੇ ਕੁਮਾਰ ਪੱਪੂ ਨੂੰ। ਹਰ ਪਾਸੇ ਨਾਅਰੇ ਲੱਗ ਰਹੇ ਨੇ ਅਜੇ ਕੁਮਾਰ ਪੱਪੂ ਦੇ ਜਿੰਦਾਬਾਦ ਦੇ। ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਨੇ ਨਾਅਰੇ ਲਾ ਰਹੀਆਂ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ ਇਸ ਇਲਾਕੇ ਦੀਆਂ ਨੇ, ਹਰ ਪਾਸੇ ਅਜੇ ਕੁਮਾਰ ਪੱਪੂ ਦੇ ਨਾਅਰੇ ਲੱਗ ਰਹੇ ਨੇ। ਪ੍ਰਧਾਨ ਜੀ, ਕੀ ਕਹਿਣਾ ਚਾਹੋ? ਬਿਲਕੁਲ ਤੁਸੀਂ ਦੇਖ ਸਕਦੇ ਹੋ। ਹਾਂਜੀ ਭਾਜੀ।
ਕਾਂਗਰਸ ਬੱਲੇ ਬੱਲੇ, ਕਾਂਗਰਸ ਬੱਲੇ ਬੱਲੇ, ਕਾਂਗਰਸ ਬੱਲੇ ਬੱਲੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਹਰ ਬੰਨੇ ਨਾਅਰੇ ਲੱਗ ਰਹੇ ਨੇ ਕਾਂਗਰਸ ਦੇ। ਹੁਣ ਵੇਖਣਾ ਹੋਗਾ ਵੀ 21 ਵਾਲੇ ਤਰੀਕ ਵਾਲਾ ਦਿਨ ਕਿੱਥੇ ਵੋਟਾਂ ਪੈਂਦੀਆਂ ਨੇ ਤੇ ਕੁਛ ਦੇ ਸਿਰ ਤੇ ਜਿਹੜੀ ਆ ਤਾ ਤਜਦਾ ਵਾ ਅਤੇ ਕਿਸ ਨੂੰ ਫਤਵਾ ਮਿਲਦਾ ਤੇ ਜਿਹੜਾ ਕਿ ਕੌਂਸਲ ਵਾਰਡ ਨੰਬਰ 82 ਤੋਂ ਕੌਣ ਬਣਦਾ ਵਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।